ਫਾਜ਼ਿਲਕਾ ਦੇ ਪਿੰਡ ਸੁਰੇਸ਼ ਵਾਲਾ ਦੇ ਸ਼ਮਸ਼ਾਨ ਘਾਟ ਦੇ ਨੇੜਿਓਂ ਲੰਘਦੇ ਇੱਕ ਸੂਏ ਦੇ ਵਿੱਚ ਇੱਕ ਲਾਸ਼ ਦੇਖੀ ਗਈ ਹੈ, ਜਿਸ ਤੋਂ ਬਾਅਦ ਲੋਕਾਂ ਵੱਲੋਂ ਇਸ ਦੀ ਸੂਚਨਾ ਪਿੰਡ ਦੇ ਸਰਪੰਚ ਅਤੇ ਪੁਲਿਸ ਨੂੰ ਦਿੱਤੀ ਗਈ ਹੈ। ਜਾਣਕਾਰੀ ਦਿੰਦੇ ਹੋਏ ਲੋਕਾਂ ਨੇ ਦੱਸਿਆ ਕਿ ਉਹ ਇੱਥੋਂ ਲੰਘ ਰਹੇ ਸੀ ਤਾਂ ਉਹਨਾਂ ਨੇ ਸੂਏ ਦੇ ਵਿੱਚ ਲਾਸ਼ ਦੇਖੀ, ਜਿਸ ਤੋਂ ਬਾਅਦ ਸੂਚਨਾ ਪਿੰਡ ਦੇ ਸਰਪੰਚ ਨੂੰ ਦਿੱਤੀ ਗਈ ਅਤੇ ਪੁਲਿਸ ਨੂੰ ਵੀ ਇਸ ਦੀ ਜਾਣਕਾਰੀ ਦਿੱਤੀ ਗਈ ਹੈ, ਲੇਕਿਨ ਹਲੇ ਤੱਕ ਮੌਕੇ ਤੇ ਪੁਲਿਸ ਨਹੀਂ ਪਹੁੰਚੀ ਹੈ, ਜਿਸ ਦੇ ਚਲਦਿਆਂ ਲੋਕਾਂ ਵੱਲੋਂ ਜਲਦ ਤੋਂ ਜਲਦ ਲਾਸ਼ ਨੂੰ ਕੱਢ ਕੇ ਮੋਰਚੀ ਦੇ ਵਿੱਚ ਰਖਵਾਉਣ ਅਤੇ ਇਸ ਦੀ ਪਹਿਚਾਣ ਕਰਵਾਉਣ ਦੀ ਮੰਗ ਕੀਤੀ ਜਾ ਰਹੀ ਹੈ।
ਨਾਮ ਹੈ ਤੁਹਾਡਾ?
ਮੇਰਾ ਨਾਮ ਸੁਖਦੇਵ ਹੈ ਜੀ।
ਇੱਥੇ ਕੀ ਗੱਲ ਹੋ ਗਈ ਭਾਜੀ?
ਇੱਥੇ ਯਾਰ ਦੋਸਤ ਮੇਰਾ ਇੱਕ ਸੈਣੀਆਂ ਰੋਡ ਤੋਂ ਆ ਰਿਹਾ ਸੀ, ਨੇ ਦੇਖਿਆ ਕੋਈ ਲਾਸ਼ ਆ ਰਹੀ ਹੈ ਇਹਦੇ ਵਿੱਚ ਤੇ ਬਾਅਦ 'ਚ ਇੱਥੇ ਨਾਲ ਸ਼ਮਸ਼ਾਨ ਘਾਟ ਹੈਗਾ ਤੇ ਅਸੀਂ ਉਹ ਲੱਕੜਾਂ ਛੱਡਣ ਆਏ ਸੀ ਤੇ ਫਿਰ ਇਹਨਾਂ ਨੇ ਦੇਖਿਆ ਇੱਥੇ ਦੋ ਡੰਡੇ ਲਾ ਕੇ ਤੇ ਲਾਸ਼ ਨੂੰ ਰੋਕਿਆ ਵੀ ਅੱਗੇ ਨਾ ਚਲੀ ਜਾਵੇ ਤੇ ਸਾਫਾ ਜਿਹਾ ਬੰਨਿਆ ਹੋਇਆ ਸੀ।
ਜੀ।
ਸਰਪੰਚ ਸਾਹਿਬ ਨੇ ਫੋਨ ਕੀਤਾ ਤੇ ਥਾਣੇ ਵੀ ਸ਼ਾਇਦ ਫੋਨ ਕਰ ਰਿਹਾ ਪਰ ਲੱਗ ਨਹੀਂ ਰਿਹਾ ਤੇ ਉਹਨਾਂ ਦੀ ਵੇਟ ਕਰ ਰਹੇ ਆ ਵੀ ਉਹ ਆ ਜਾਣ ਤਾਂ ਉਸ ਤੋਂ ਬਾਅਦ ਇਹ ਕਢਵਾ ਦੇ।
ਕਿੰਨੇ ਕੁ ਪੁਰਾਣੀ ਲੱਗਦੀ ਹੈ ਜੀ ਇਹ?
ਲਾਸ਼ ਵਿੱਚ ਡੁੱਬੀ ਹੋਈ ਹੈ ਤੇ ਪਾਣੀ ਥੋੜਾ ਬੜਾ ਗੰਦਾ ਤਾਂ ਕੋਈ ਸਾਫ਼ ਕਲੀਅਰ ਨਹੀਂਗਾ, ਪਰ ਡੰਡਾ ਅੜਾ ਰੱਖਿਆ ਵੀ ਅੱਗੇ ਨਾ ਚਲੀ ਜਾਵੇ ਵੀ ਵੇਟ ਕਰ ਰਹੇ ਹਾਂ, ਚੱਲ ਪੁਲਿਸ ਆ ਜਾਏ ਤੇ ਜਾਂ ਸਰਪੰਚ ਸਾਹਿਬ ਮੌਕੇ ਤੇ ਆ ਜਾਣ ਤਾਂ ਉਹਨਾਂ ਸਾਹਮਣੇ।
ਇਹ ਜਗ੍ਹਾ ਕਿਹੜੀ ਹੈ?
ਇਹ ਜਗ੍ਹਾ ਸੁਰੇਸ਼ ਵਾਲੇ ਪਿੰਡ ਦਾ ਸ਼ਮਸ਼ਾਨ ਘਾਟ ਹੈ ਬਿਲਕੁਲ ਨਾਲ ਤੇ ਉੱਥੇ ਰੇਲਵੇ ਲਾਈਨ ਵਾਲਾ ਪੁਲ ਹੈਗਾ, ਉਹਦੇ ਥੱਲੇ ਰੁਕੀ ਹੋਈ ਹੈ ਲਾਸ਼ ਨੂੰ।
ਜੀ।